Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਜਿਸ ਤਰ੍ਹਾਂ ਕਿ ਪੰਜਾਬ ਦੇ ਮਾਝਾ ਇਲਾਕੇ ਵਿੱਚੋਂ ਵੱਡੇ ਵੱਡੇ ਕਲਾਕਾਰਾਂ ਅਤੇ ਖਿਡਾਰੀਆਂ ਨੇ ਪੂਰੇ ਦੇਸ਼ ਵਿੱਚ ਮੱਲਾਂ ਮਾਰੀਆਂ ਹਨ, ਉਸੇ ਤਰ੍ਹਾਂ ਹੀ ਪੰਜਾਬੀ ਇੰਡਸਟਰੀ ਵਿੱਚ ਕੰਮ ਕਰਦੇ ਕਈ ਪੰਜਾਬੀ ਐਕਟਰ ਵੀ ਇਸੇ ਇਲਾਕੇ ਵਿੱਚੋਂ ਨਿਕਲ ਕੇ ਸਾਹਮਣੇ ਆਏ ਹਨ। ਇਸੇ ਤਰ੍ਹਾਂ ਹੀ ਇੱਕ ਹੋਰ ਪੰਜਾਬੀ ਕਲਾਕਾਰ ਮਾਝੇ ਇਲਾਕੇ ਵਿੱਚ ਪੈਂਦਾ ਜ਼ਿਲ੍ਹਾ ਗੁਰਦਾਸਪੁਰ ਦੇ ਕਾਦੀਆਂ ਸ਼ਹਿਰ ਦਾ ਵਸਨੀਕ ਅੰਮ੍ਰਿਤਪਾਲ ਸਿੰਘ ਮਹਲ ਸਾਬਾ ਹਨ, ਜਿਨ੍ਹਾਂ ਦਾ ਆ ਰਿਹਾ ਨਵਾਂ ਗਾਣਾ "ਵੈਲੀਆਂ ਦਾ ਮੁੰਡਾ" ਦੀ ਸ਼ੂਟਿੰਗ ਚੱਲ ਰਹੀ ਹੈ, ਜਿਸ ਦੀ ਉਹਨਾਂ ਵੱਲੋਂ ਪ੍ਰਮੋਸ਼ਨ ਕੀਤੀ ਗਈ। ਗੱਲਬਾਤ ਕਰਦਿਆਂ ਅੰਮ੍ਰਿਤਪਾਲ ਸਿੰਘ ਮਾਹਲ ਅਤੇ ਵਿਜੇ ਮੱਟੂ, ਪੰਜਾਬੀ ਲੋਕ ਗਾਇਕ ਅਤੇ ਫਿਲਮ ਡਾਇਰੈਕਟਰ ਨੇ ਕਿਹਾ ਕਿ ਅੱਜ ਮੈਂ ਆਪਣੇ ਨਵੇਂ ਗਾਣੇ ਦੀ ਪ੍ਰਮੋਸ਼ਨ ਕਰ ਰਿਹਾ ਹਾਂ ਅਤੇ ਇਸ ਤੋਂ ਪਹਿਲਾਂ ਮੈਂ ਪੰਜਾਬੀ ਫਿਲਮ ਪਛਤਾਵਾ ਵਿੱਚ ਬਤੌਰ ਹੀਰੋ ਰੋਲ ਕਰ ਚੁੱਕਿਆ ਹਾਂ। ਗਾਂਧੀ ਥਰੀ, ਸਰਪੰਚੀ ਅਤੇ ਅਰਜੁਨ ਵੈਲੀ ਮੇਰੀਆਂ ਆਉਣ ਵਾਲੀਆਂ ਫਿਲਮਾਂ ਹਨ। ਉੱਥੇ ਹੀ ਡਾਇਰੈਕਟਰ ਵਿਜੇ ਮੱਟੂ ਨੇ ਕਿਹਾ ਕਿ ਸਾਡੀ ਇੱਕ ਹੋਰ ਫਿਲਮ ਇਸ਼ਕ ਨਾ ਪਿੱਛੇ ਜਾਤ ਆ ਰਹੀ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਇਸ ਗਾਣੇ ਨੂੰ ਦੇਖਣ ਅਤੇ ਸਾਡਾ ਹੌਸਲਾ ਵਧਾਉਣ। ਕਾਦੀਆਂ ਤੋਂ ਕੁਲਵਿੰਦਰ ਸਿੰਘ ਪਾਟੀਆ ਦੀ ਰਿਪੋਰਟ।
ਮੇਰਾ ਨਾਮ ਜੀ ਅੰਮ੍ਰਿਤਪਾਲ ਸਿੰਘ ਸਾਬਾ ਮਾਲ।
ਔਰ ਸ਼ਹਿਰ ਕਿਹੜਾ ਆਪਣਾ?
ਔਰ ਸ਼ਹਿਰ ਮੇਰਾ ਕਾਦੀਆਂ ਜੀ, ਤੇ ਮੈਂ ਚੜ੍ਹਦੀ ਕਲਾ ਪੰਜਾਬ ਟੀਵੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਨਿਮਾਣੇ ਜਿਹੇ ਬੰਦੇ ਨੂੰ ਮਾਣ ਬਖਸ਼ਿਆ ਜੀ।
ਅੱਜ ਕਿਹੜੀ ਗਾਣੇ ਦਾ ਤੁਸੀਂ ਪ੍ਰਮੋਸ਼ਨ ਕਰਨ ਵਾਸਤੇ ਇੱਥੇ ਕਰ ਰਹੇ ਹੋ?
ਅੱਜ ਇਹ ਜੀ ਵੈਲੀਆਂ ਦਾ ਮੁੰਡਾ ਗਾਣੇ ਦਾ ਨਾਮ ਹੈ ਜੀ, ਤੇ ਉਹਦੀ ਸ਼ੂਟਿੰਗ ਚੱਲਦੀ ਪਈ ਆ, ਤੇ ਉਹਦੇ 'ਚ ਐਜ ਏ ਡੀਐਸਪੀ ਮੈਂ ਰੋਲ ਕਰ ਰਿਹਾ ਜੀ। ਮੇਰੀ ਭਾਜੀ ਪਹਿਲਾਂ ਫਿਲਮ ਮੈਂ ਐਜ ਏ ਪਛਤਾਵਾ ਕੀਤੀ ਸੀ ਐਜ ਏ ਹੀਰੋ, ਤੇ ਹੁਣ ਮੈਂ ਮਹੀਨਾ ਕੁ ਹੋ ਗਿਆ ਇਹ ਕੀਤੀ ਆ ਗਾਂਧੀ ਥ੍ਰੀ, ਉਸ ਤੋਂ ਬਾਅਦ ਸਰਪੰਚੀ ਕੀਤੀ ਆ, ਤੇ ਹੁਣ ਮੈਂ ਇਸ ਤੋਂ ਬਾਅਦ ਮੇਰੀ ਜਿਹੜੀ ਫਿਲਮ ਆ ਉਹ ਆ ਰਹੀ ਹੈ ਜੀ ਅਰਜਨ ਵੈਲੀ। ਮੈਂ ਬਿਲਕੁਲ ਕਹਿੰਦਾ ਜੀ, ਤੁਸੀਂ ਇਹ ਜਿਹੜੀਆਂ ਫਿਲਮਾਂ ਨੇ ਇਹ ਬਿਲਕੁਲ ਵਧੀਆ ਫਿਲਮਾਂ ਨੇ ਔਰ ਸਮਾਜ ਨੂੰ ਸੇਧ ਦੇਣ ਵਾਲੀਆਂ ਫਿਲਮਾਂ ਨੇ। ਇਹ ਜ਼ਰੂਰ ਜਾ ਕੇ ਪੂਰਾ ਪੂਰਾ ਪਰਿਵਾਰ ਜਾ ਕੇ ਤੇ ਵੇਖਣ ਤੇ ਸਾਨੂੰ ਅ, ਹੌਸਲਾ ਅਫਜ਼ਾਈ ਸਾਡੀ ਕਰਨ। ਤੇ ਇਹਦੇ ਵਿੱਚ ਦੇਵ ਭਾਜੀ ਨੇ ਬਹੁਤ ਵਧੀਆ ਕੰਮ ਕੀਤਾ ਜੀ, ਔਰ ਬਾਕੀ ਪੂਰੀ ਟੀਮ ਜਿਹੜੀ ਆ, ਟੀਮ ਨੇ ਬਹੁਤ ਵਧੀਆ ਕੰਮ ਕੀਤਾ ਨੇ। ਜਿਹੜੇ ਸਾਡੇ ਡਾਇਰੈਕਟਰ ਨੇ ਬੈਨੀਪਾਲ ਜੀ, ਉਹਨਾਂ ਨੇ ਬਹੁਤ ਵਧੀਆ ਫਿਲਮ ਬਣਾਈ ਹੈ ਜੀ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਮੈਂ ਲੋਕਾਂ ਨੂੰ ਅਪੀਲ ਕਰਾਂਗਾ ਜੀ, ਸਾਰੇ ਵੱਧ ਚੜ੍ਹ ਕੇ ਵੇਖਣ ਔਰ ਸਾਰੇ ਜਾ ਕੇ ਦੇਖਣ, ਔਰ ਬਹੁਤ ਸੇਧ ਦੇਣ ਵਾਲੀਆਂ ਫਿਲਮਾਂ ਨੇ, ਬਹੁਤ ਵਧੀਆ ਫਿਲਮਾਂ ਨੇ ਜੀ।
ਵਿਜੇ ਮੱਟੂ, ਪੰਜਾਬੀ ਲੋਕ ਗਾਇਕ ਤੇ ਫਿਲਮ ਡਾਇਰੈਕਟਰ। ਦੋਸਤੋ, ਅਸੀਂ ਅੱਜ ਇੱਕ ਕਾਦੀਆਂ ਸ਼ਹਿਰ ਦੇ ਵਿੱਚ ਵੈਲੀ ਮੁੰਡਾ ਉਹਦੀ ਗਾਣੇ ਦੀ ਸ਼ੂਟਿੰਗ ਕਰ ਰਹੇ ਹਾਂ, ਜਿਹਦੇ ਵਿੱਚ ਇਹ ਸਾਰੇ ਕਲਾਕਾਰ ਆਪਣਾ ਰੋਲ ਜਿਹੜਾ ਬੜੀ ਬਖੂਬੀ ਦੇ ਨਾਲ ਨਿਭਾ ਰਹੇ ਨੇ। ਮੇਰੇ ਨਾਲ ਇਧਰਲੇ ਪਾਸੇ ਮੇਰੇ ਨਾਲ ਕਾਦੀਆਂ ਤੋਂ ਸਾਡੇ ਸਾਹਿਬ ਸਿੰਘ ਵੀਰ ਜੀ, ਉਹ ਇੱਕ ਡੀਐਸਪੀ ਦਾ ਜਿਹੜਾ ਕਿਰਦਾਰ ਹੈ ਨਿਭਾ ਰਹੇ ਨੇ ਤੇ ਹੋਰ ਵੀ ਪੁਲਿਸ ਮੁਲਾਜ਼ਮਾਂ ਦਾ ਕਿਰ- ਕਿਰਦਾਰ ਜਿਹੜਾ ਨਾ ਨਿਭਾ ਰਹੇ ਨੇ। ਇੱਧਰ ਮਲਕੀਤ ਸਿੰਘ ਔਰ ਉਧਰ ਸਰਪੰਚ ਸਾਹਿਬ, ਉਹ ਸਾਰੇ ਜਿਹੜੇ ਆਪਣੇ ਬਹੁਤ ਹੀ ਵੱਖਰੇ ਵੱਖਰੇ ਕਿਰਦਾਰ ਨਿਭਾ ਰਹੇ ਨੇ। ਤੇ ਦੋਸਤੋ, ਬਹੁਤ ਜਲਦ ਇਹ ਗਾਣਾ ਤੁਹਾਡੇ ਤੱਕ ਪਹੁੰਚਾਵਾਂਗੇ। ਇਹ ਸ਼ੂਟ ਹੋ ਚੁੱਕਾ, ਬਸ ਇੱਕ ਵੀਕ ਦੇ ਅੰਦਰ ਅੰਦਰ ਇਹ ਗਾਣਾ ਤੁਹਾਡੇ ਤੱਕ ਪਹੁੰਚ ਜਾਏਗਾ। ਤੇ ਇਸ ਤੋਂ ਅੱਗੇ ਜਿਹੜੀ ਸਾਡੀ ਨਵੀਂ ਪਲਾਨਿੰਗ ਹੈ, ਉਹ ਇੱਕ ਪੰਜਾਬੀ ਫੀਚਰ ਫਿਲਮ ਦੀ ਪ੍ਰੋਜੈਕਟ ਦੀ ਹੈ। ਉਹ ਬਹੁਤ ਜਲਦੀ ਅਸੀਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਜਿਹਦਾ ਨਾਂ ਹੈ ਇਸ਼ਕ ਨਾ ਵੇਖੇ ਜਾਤ। ਦੋਸਤੋ, ਬਹੁਤ ਜਲਦੀ ਇਹ ਪ੍ਰੋਜੈਕਟ ਤੁਹਾਡੇ ਤੱਕ ਪਹੁੰਚਾਵਾਂਗੇ, ਜਿਹਦੇ ਵਿੱਚ ਤੁਹਾਨੂੰ ਬਹੁਤ ਐਂਟਰਟੇਨ ਦੇਖਣ ਨੂੰ ਮਿਲੇਗਾ ਔਰ ਅੱਛੀ ਕਾਮੇਡੀ ਦੇਖਣ ਨੂੰ ਮਿਲੇਗੀ। ਦੋਸਤੋ, ਬਹੁਤ ਜਲਦੀ ਹੀ ਇਹ ਪ੍ਰੋਜੈਕਟ ਲੈ ਕੇ ਤੁਹਾਡੇ ਤੱਕ ਪਹੁੰਚ ਰਹੇ ਹਾਂ ਔਰ ਅੱਜ ਦਾ ਸਾਰਾ ਕਾਰੋਮਦਾਰ ਜਿਹੜਾ ਉਹ ਸਾਡੇ ਸਾਹਿਬ ਸਿੰਘ ਵੀਰ ਜੀ ਸੰਭਾਲ ਰਹੇ ਨੇ ਕਾਦੀਆਂ ਤੋਂ, ਮਾਲ ਸਾਹਿਬ।
ਕੀ ਕਰਨਾ ਚਾਹੁੰਦੇ?
ਅਸੀਂ ਆਪਣੇ ਸਾਰੇ ਜਿੰਨੇ ਵੀ ਪੰਜਾਬ ਵਾਸੀ ਨੇ ਜਾਂ ਬਾਹਰਲੀਆਂ ਕੰਟਰੀਆਂ 'ਚ ਵਸਦੇ ਜਿੰਨੇ ਵੀ ਇਸ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਦੇ ਨੇ, ਪੰਜਾਬੀ ਵਿਰਸੇ ਨੂੰ ਪਿਆਰ ਕਰਦੇ ਨੇ, ਅਸੀਂ ਉਹਨਾਂ ਨੂੰ ਇਹ ਕਵਾਂਗੇ ਕਿ ਇਹ ਸਾਡੀ ਆਉਣ ਵਾਲੀ ਮੂਵੀ ਤੇ ਇਹ ਜਿਹੜਾ ਵੈਲੀ ਮੁੰਡਾ ਗਾਣਾ ਆ, ਇਹਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਅਗਲੀ ਮੂਵੀ ਦੇ ਵਿੱਚ ਅਸੀਂ ਵੱਧ ਤੋਂ ਵੱਧ ਤੁਹਾਡਾ ਇੰਟਰਟੇਨ ਕਰਾਂਗੇ।
ਮੇਰਾ ਨਾਮ ਦਲਜੀਤ ਕੌਰ ਆ ਤੇ ਮੈਂ ਇੱਥੇ ਵੈਲੀ ਅ, ਮੁੰਡਾ ਦੇ ਅ, ਗਾਣੇ ਦੇ ਵਿੱਚ ਜਿਹੜਾ ਆ ਮਦਰ ਦਾ ਰੋਲ ਅਦਾ ਕੀਤਾ ਆ ਤੇ ਮੈਂ ਬਹੁਤ ਦਰਸ਼ਕਾਂ ਤੋਂ ਅਪੀਲ ਕਰਦੀ ਆ ਕਿ ਜਿਹੜਾ ਇਹ ਗਾਣੇ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਵੱਧ ਤੋਂ ਵੱਧ ਲਾਈਕ ਵਿਊ ਦਿਓ ਤੇ ਸਾਰੇ ਜਿਹੜੇ ਆ ਇਹ ਗਾਣੇ ਨੂੰ ਵੱਧ ਤੋਂ ਵੱਧ ਪਿਆਰ ਦੇਣ।